ਮਾਨ ਸਾਹਿਬ, ਇੱਕ ਦੁੱਖ ਦੀ ਵੀ ਅੱਜ ਖਬਰ ਹੋਈ ਹੈ ਇੱਥੇ ਸਮਰਾਲੇ ਦੇ ਵਿੱਚ, ਇੱਕ ACP ਔਰ ਉਹਨਾਂ ਦੇ ਗਨਮੈਨ ਨੇ ਜਿਹੜੇ ਹਾਦਸੇ ਦੇ ਵਿੱਚ ਡੈਥ ਹੋ ਗਈ ਉਹਨਾਂ ਦੀ, ਕਿਉਂਕਿ ਜਿਹੜਾ ਇੱਕ ਰੋਡ ਤੇ ਹਾਈਵੇ ਜਾਮ ਬੰਦ ਕੀਤਾ ਹੋਇਆ, ਧਰਨਾ ਪਿੰਡ ਵਾਸੀਆਂ ਵੱਲੋਂ ਲਾਇਆ ਇੱਕ ਫੈਕਟਰੀ ਨੂੰ ਲੈ ਕੇ, ਉਹਦੇ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਇਸ ਤਰ੍ਹਾਂ ਦੀਆਂ ਮੰਦਭਾਗੀਆਂ ਘਟਨਾਵਾਂ ਹੋਣੀਆਂ ਨਹੀਂ ਚਾਹੀਦੀਆਂ। ਅਸੀਂ ਤਾਂ ਸੜਕਾਂ ਤੇ ਖਾਸ ਤੌਰ ਤੇ ਜਿਹੜੀਆਂ ਮੌਤਾਂ ਨੂੰ ਰੋਕਣ ਵਾਸਤੇ ਦੇਸ਼ ਦਾ ਪਹਿਲਾ ਸੂਬਾ ਹੈ ਜਿਹਨੇ SSF ਨਵੀਂ ਪੁਲਿਸ ਬਣਾ ਲਈ, ਸੜਕ ਸੁਰੱਖਿਆ ਫੋਰਸ, ਤਾਂ ਕਿ ਛੇਤੀ ਤੋਂ ਛੇਤੀ ਇਲਾਜ ਹੋ ਸਕੇ, ਉਹ ਛੇਤੀ ਪਹੁੰਚ ਜਾਣ, ਬਲੀਡਿੰਗ ਰੁਕ ਜੇ, ਪੱਟੀ ਹੋ ਜੇ, ਪਹਿਲਾਂ ਪਹਿਲਾਂ ਹੀ ਹਸਪੀਟਲ ਨਾਲ ਦੀ ਨਾਲ ਮੌਕੇ ਤੇ ਪਹੁੰਚ ਜੇ, ਤਾਂ ਜਾਨਾਂ ਬਚ ਸਕਦੀਆਂ ਨੇ। ਸੋ ਮੰਦਭਾਗੀ ਘਟਨਾ ਹੈ।
ਮਾਨ ਸਾਹਿਬ, ਇੱਕ ਦੁੱਖ ਦੀ ਵੀ ਅੱਜ ਖਬਰ ਹੋਈ ਹੈ ਇੱਥੇ ਸਮਰਾਲੇ ਦੇ ਵਿੱਚ, ਇੱਕ ACP ਔਰ ਉਹਨਾਂ ਦੇ ਗਨਮੈਨ ਨੇ ਜਿਹੜੇ ਹਾਦਸੇ ਦੇ ਵਿੱਚ ਡੈਥ ਹੋ ਗਈ ਉਹਨਾਂ ਦੀ, ਕਿਉਂਕਿ ਜਿਹੜਾ ਇੱਕ ਰੋਡ ਤੇ ਹਾਈਵੇ ਜਾਮ ਬੰਦ ਕੀਤਾ ਹੋਇਆ, ਧਰਨਾ ਪਿੰਡ ਵਾਸੀਆਂ ਵੱਲੋਂ ਲਾਇਆ ਇੱਕ ਫੈਕਟਰੀ ਨੂੰ ਲੈ ਕੇ, ਉਹਦੇ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਇਸ ਤਰ੍ਹਾਂ ਦੀਆਂ ਮੰਦਭਾਗੀਆਂ ਘਟਨਾਵਾਂ ਹੋਣੀਆਂ ਨਹੀਂ ਚਾਹੀਦੀਆਂ। ਅਸੀਂ ਤਾਂ ਸੜਕਾਂ ਤੇ ਖਾਸ ਤੌਰ ਤੇ ਜਿਹੜੀਆਂ ਮੌਤਾਂ ਨੂੰ ਰੋਕਣ ਵਾਸਤੇ ਦੇਸ਼ ਦਾ ਪਹਿਲਾ ਸੂਬਾ ਹੈ ਜਿਹਨੇ SSF ਨਵੀਂ ਪੁਲਿਸ ਬਣਾ ਲਈ, ਸੜਕ ਸੁਰੱਖਿਆ ਫੋਰਸ, ਤਾਂ ਕਿ ਛੇਤੀ ਤੋਂ ਛੇਤੀ ਇਲਾਜ ਹੋ ਸਕੇ, ਉਹ ਛੇਤੀ ਪਹੁੰਚ ਜਾਣ, ਬਲੀਡਿੰਗ ਰੁਕ ਜੇ, ਪੱਟੀ ਹੋ ਜੇ, ਪਹਿਲਾਂ ਪਹਿਲਾਂ ਹੀ ਹਸਪੀਟਲ ਨਾਲ ਦੀ ਨਾਲ ਮੌਕੇ ਤੇ ਪਹੁੰਚ ਜੇ, ਤਾਂ ਜਾਨਾਂ ਬਚ ਸਕਦੀਆਂ ਨੇ। ਸੋ ਮੰਦਭਾਗੀ ਘਟਨਾ ਹੈ।
ਮਾਨ ਸਾਹਿਬ, ਇੱਕ ਦੁੱਖ ਦੀ ਵੀ ਅੱਜ ਖਬਰ ਹੋਈ ਹੈ ਇੱਥੇ ਸਮਰਾਲੇ ਦੇ ਵਿੱਚ, ਇੱਕ ACP ਔਰ ਉਹਨਾਂ ਦੇ ਗਨਮੈਨ ਨੇ ਜਿਹੜੇ ਹਾਦਸੇ ਦੇ ਵਿੱਚ ਡੈਥ ਹੋ ਗਈ ਉਹਨਾਂ ਦੀ, ਕਿਉਂਕਿ ਜਿਹੜਾ ਇੱਕ ਰੋਡ ਤੇ ਹਾਈਵੇ ਜਾਮ ਬੰਦ ਕੀਤਾ ਹੋਇਆ, ਧਰਨਾ ਪਿੰਡ ਵਾਸੀਆਂ ਵੱਲੋਂ ਲਾਇਆ ਇੱਕ ਫੈਕਟਰੀ ਨੂੰ ਲੈ ਕੇ, ਉਹਦੇ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਇਸ ਤਰ੍ਹਾਂ ਦੀਆਂ ਮੰਦਭਾਗੀਆਂ ਘਟਨਾਵਾਂ ਹੋਣੀਆਂ ਨਹੀਂ ਚਾਹੀਦੀਆਂ। ਅਸੀਂ ਤਾਂ ਸੜਕਾਂ ਤੇ ਖਾਸ ਤੌਰ ਤੇ ਜਿਹੜੀਆਂ ਮੌਤਾਂ ਨੂੰ ਰੋਕਣ ਵਾਸਤੇ ਦੇਸ਼ ਦਾ ਪਹਿਲਾ ਸੂਬਾ ਹੈ ਜਿਹਨੇ SSF ਨਵੀਂ ਪੁਲਿਸ ਬਣਾ ਲਈ, ਸੜਕ ਸੁਰੱਖਿਆ ਫੋਰਸ, ਤਾਂ ਕਿ ਛੇਤੀ ਤੋਂ ਛੇਤੀ ਇਲਾਜ ਹੋ ਸਕੇ, ਉਹ ਛੇਤੀ ਪਹੁੰਚ ਜਾਣ, ਬਲੀਡਿੰਗ ਰੁਕ ਜੇ, ਪੱਟੀ ਹੋ ਜੇ, ਪਹਿਲਾਂ ਪਹਿਲਾਂ ਹੀ ਹਸਪੀਟਲ ਨਾਲ ਦੀ ਨਾਲ ਮੌਕੇ ਤੇ ਪਹੁੰਚ ਜੇ, ਤਾਂ ਜਾਨਾਂ ਬਚ ਸਕਦੀਆਂ ਨੇ। ਸੋ ਮੰਦਭਾਗੀ ਘਟਨਾ ਹੈ।
ਮਾਨ ਸਾਹਿਬ, ਇੱਕ ਦੁੱਖ ਦੀ ਵੀ ਅੱਜ ਖਬਰ ਹੋਈ ਹੈ ਇੱਥੇ ਸਮਰਾਲੇ ਦੇ ਵਿੱਚ, ਇੱਕ ACP ਔਰ ਉਹਨਾਂ ਦੇ ਗਨਮੈਨ ਨੇ ਜਿਹੜੇ ਹਾਦਸੇ ਦੇ ਵਿੱਚ ਡੈਥ ਹੋ ਗਈ ਉਹਨਾਂ ਦੀ, ਕਿਉਂਕਿ ਜਿਹੜਾ ਇੱਕ ਰੋਡ ਤੇ ਹਾਈਵੇ ਜਾਮ ਬੰਦ ਕੀਤਾ ਹੋਇਆ, ਧਰਨਾ ਪਿੰਡ ਵਾਸੀਆਂ ਵੱਲੋਂ ਲਾਇਆ ਇੱਕ ਫੈਕਟਰੀ ਨੂੰ ਲੈ ਕੇ, ਉਹਦੇ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਇਸ ਤਰ੍ਹਾਂ ਦੀਆਂ ਮੰਦਭਾਗੀਆਂ ਘਟਨਾਵਾਂ ਹੋਣੀਆਂ ਨਹੀਂ ਚਾਹੀਦੀਆਂ। ਅਸੀਂ ਤਾਂ ਸੜਕਾਂ ਤੇ ਖਾਸ ਤੌਰ ਤੇ ਜਿਹੜੀਆਂ ਮੌਤਾਂ ਨੂੰ ਰੋਕਣ ਵਾਸਤੇ ਦੇਸ਼ ਦਾ ਪਹਿਲਾ ਸੂਬਾ ਹੈ ਜਿਹਨੇ SSF ਨਵੀਂ ਪੁਲਿਸ ਬਣਾ ਲਈ, ਸੜਕ ਸੁਰੱਖਿਆ ਫੋਰਸ, ਤਾਂ ਕਿ ਛੇਤੀ ਤੋਂ ਛੇਤੀ ਇਲਾਜ ਹੋ ਸਕੇ, ਉਹ ਛੇਤੀ ਪਹੁੰਚ ਜਾਣ, ਬਲੀਡਿੰਗ ਰੁਕ ਜੇ, ਪੱਟੀ ਹੋ ਜੇ, ਪਹਿਲਾਂ ਪਹਿਲਾਂ ਹੀ ਹਸਪੀਟਲ ਨਾਲ ਦੀ ਨਾਲ ਮੌਕੇ ਤੇ ਪਹੁੰਚ ਜੇ, ਤਾਂ ਜਾਨਾਂ ਬਚ ਸਕਦੀਆਂ ਨੇ। ਸੋ ਮੰਦਭਾਗੀ ਘਟਨਾ ਹੈ।
ਮਾਨ ਸਾਹਿਬ, ਇੱਕ ਦੁੱਖ ਦੀ ਵੀ ਅੱਜ ਖਬਰ ਹੋਈ ਹੈ ਇੱਥੇ ਸਮਰਾਲੇ ਦੇ ਵਿੱਚ, ਇੱਕ ACP ਔਰ ਉਹਨਾਂ ਦੇ ਗਨਮੈਨ ਨੇ ਜਿਹੜੇ ਹਾਦਸੇ ਦੇ ਵਿੱਚ ਡੈਥ ਹੋ ਗਈ ਉਹਨਾਂ ਦੀ, ਕਿਉਂਕਿ ਜਿਹੜਾ ਇੱਕ ਰੋਡ ਤੇ ਹਾਈਵੇ ਜਾਮ ਬੰਦ ਕੀਤਾ ਹੋਇਆ, ਧਰਨਾ ਪਿੰਡ ਵਾਸੀਆਂ ਵੱਲੋਂ ਲਾਇਆ ਇੱਕ ਫੈਕਟਰੀ ਨੂੰ ਲੈ ਕੇ, ਉਹਦੇ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਇਸ ਤਰ੍ਹਾਂ ਦੀਆਂ ਮੰਦਭਾਗੀਆਂ ਘਟਨਾਵਾਂ ਹੋਣੀਆਂ ਨਹੀਂ ਚਾਹੀਦੀਆਂ। ਅਸੀਂ ਤਾਂ ਸੜਕਾਂ ਤੇ ਖਾਸ ਤੌਰ ਤੇ ਜਿਹੜੀਆਂ ਮੌਤਾਂ ਨੂੰ ਰੋਕਣ ਵਾਸਤੇ ਦੇਸ਼ ਦਾ ਪਹਿਲਾ ਸੂਬਾ ਹੈ ਜਿਹਨੇ SSF ਨਵੀਂ ਪੁਲਿਸ ਬਣਾ ਲਈ, ਸੜਕ ਸੁਰੱਖਿਆ ਫੋਰਸ, ਤਾਂ ਕਿ ਛੇਤੀ ਤੋਂ ਛੇਤੀ ਇਲਾਜ ਹੋ ਸਕੇ, ਉਹ ਛੇਤੀ ਪਹੁੰਚ ਜਾਣ, ਬਲੀਡਿੰਗ ਰੁਕ ਜੇ, ਪੱਟੀ ਹੋ ਜੇ, ਪਹਿਲਾਂ ਪਹਿਲਾਂ ਹੀ ਹਸਪੀਟਲ ਨਾਲ ਦੀ ਨਾਲ ਮੌਕੇ ਤੇ ਪਹੁੰਚ ਜੇ, ਤਾਂ ਜਾਨਾਂ ਬਚ ਸਕਦੀਆਂ ਨੇ। ਸੋ ਮੰਦਭਾਗੀ ਘਟਨਾ ਹੈ।